ਇਹ ਆਪਣਾ ਸਾਡੀ ਪਾ ਪੁਲਿਸ ਪਾਰਟੀ ਸੀ ਆਈ ਏ ਫਰੀਦਕੋਟ ਦੀ ਖਾਰੇ ਨਾਕੇ 'ਤੇ ਮੌਜੂਦ ਸੀ ਅਤੇ ਉੱਧਰੋਂ ਇੱਕ ਸਫਾਰੀ ਗੱਡੀ 'ਤੇ ਆਪਣੀ ਗੱਡੀ ਵਿੱਚ ਸ਼ੱਕ ਦੇ ਆਧਾਰ 'ਤੇ ਉਹਨੂੰ ਕਾ ਕਾਬੂ ਕਰਕੇ ਉਹਦੀ ਚੈਕਿੰਗ ਵਗੈਰਾ ਕੀਤੀ ਗਈ ਸੀਗੀ। ਉਹਦੀ ਗੱਡੀ ਵਿੱਚੋਂ ਇਹ ਪਝੱਤਰ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਵਾ, ਜਿਸ ਦਾ ਨਾਮ ਬਲਵਿੰਦਰ ਸਿੰਘ ਜੀ ਬਿੰਦਰ ਆ, ਡੋਗਰ ਬਾਈ ਫਰੀਦਕੋਟ ਜ਼ਿਲ੍ਹੇ ਦਾ ਰਹਿਣ ਵਾਲਾ।
ਕੀ ਕਾਰਵਾਈ ਸਰ ਹੁਣ ਲਿਆਂਦੀ ਗਈ ਉਹਨਾਂ ਤੇ?
ਉਸ 'ਤੇ ਮੁਕੱਦਮਾ ਨੰਬਰ ਦਰਜ ਕਰ ਦਿੱਤਾ ਬਿਆਸੀ number F I R number, ਕੱਲ੍ਹ ਮਿਤੀ ਛੇ ਸੱਤ ਛੇ ਛੇ ਚੌਵੀ ਨੂੰ ਜੀ। ਅਗਲੀ ਦੀ ਤਫਤੀਸ਼ ਵੇਖਦੇ ਹਾਂ ਅੱਗੇ ਕਿਹਤੋਂ ਲੈ ਕੇ ਆਉਂਦਾ ਸੀ ਅਤੇ ਕਿਹਤੋਂ ਕਿਹਨੂੰ ਵੇਚਣ ਚੱਲਿਆ ਸੀਗਾ ਜੀ, ਕਿੰਨੇ ਕੁ ਚਿਰ ਦਾ ਇਹ ਕੰਮ ਇਹ ਕਰਦਾ ਵਾ।
ਕੋਈ ਪਹਿਲਾਂ ਵੀ ਮੁਕੱਦਮੇ ਕੋਈ ਦਰਜ ਹੈਗੇ ਸਰ?
ਹਜੇ ਤੱਕ ਤਾਂ ਕਰੀ ਜਾਂਦੇ ਜੀ ਵੈਰੀਫਾਈ, ਹਜੇ ਵੇਖਦੇ ਹਾਂ ਵੀ ਜੇ ਕੋਈ ਮੁਕੱਦਮਾ ਦਰਜ ਹੋਇਆ ਤਾਂ ਜੀ।
ਕੀ ਹੁਣ ਅਗਲੀ ਕਾਰਵਾਈ ਕੀ ਕੀਤੀ ਜਾਊ ਸਰ?
ਹੁਣ ਸਰ ਅਦਾਲਤ ਪੇਸ਼ ਕੀਤਾ ਜਾਊਗਾ, ਅਦਾਲਤ ਤੋਂ ਪੁਲਿਸ ਰਿਮਾਂਡ ਲਿਆ ਜਾਊਗਾ ਇਹਦਾ ਫੈ ਬੈਕਵਰਡ ਅਤੇ ਫਾਰਵਰਡ ਲਿੰਕ ਪਤਾ ਕਰਨ ਦੇ ਬਾਰੇ।